ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਜਿਹੜੀ ਸਬਜ਼ੀ ਮੰਡੀ ਦੇ ਵਿੱਚ ਜਾ ਕੇ ਤੁਸੀਂ ਬੜੇ ਸ਼ੌਕ ਦੇ ਨਾਲ ਇਹ ਸੋਚ ਕੇ ਉੱਥੋਂ ਸਮਾਨ ਖਰੀਦਦੇ ਹੋ ਕਿ ਇੱਥੇ ਸਾਫ਼ ਸੁਥਰਾ ਸਮਾਨ ਮਿਲੇਗਾ ਤੇ ਘੱਟ ਰੇਟ ਦੇ ਵਿੱਚ ਤੁਹਾਨੂੰ ਜਿਹੜਾ ਕਿ ਫਰੂਟ ਤੇ ਸਬਜ਼ੀਆਂ ਮਿਲਣਗੀਆਂ, ਪਰ ਉਹੀ ਸਬਜ਼ੀਆਂ ਤੇ ਫਰੂਟ ਜਦੋਂ ਗਲੇ ਸੜੇ ਹੋਣ ਤਾਂ ਤੁਹਾਡੀ ਸਿਹਤ ਦੇ ਉੱਤੇ ਕਿੰਨਾ ਜ਼ਿਆਦਾ ਪ੍ਰਭਾਵ ਪੈ ਸਕਦਾ ਹੈ, ਇਹ ਲੋਕ ਤੁਹਾਡੀ ਸਿਹਤ ਦੇ ਨਾਲ ਕਿੰਨਾ ਖਿਲਵਾੜ ਕਰਦੇ ਨੇ। ਦੱਸਦੇ ਕਿ ਸਿਹਤ ਖਰਾਬ ਹੋਣ ਤੇ ਅਕਸਰ ਡਾਕਟਰ ਦੇ ਵੱਲੋਂ ਖਾਣ ਪੀਣ ਦੀਆਂ ਜਿਹੜੀ ਕਿ ਚੀਜ਼ਾਂ ਦੇ ਵੱਲ ਜਿਹੜਾ ਕਿ ਸਲਾਹ ਦਿੱਤਾ ਜਾਂਦਾ ਹੈਗਾ ਕਿ ਫਲ ਖਾਣੇ ਚਾਹੀਦੇ ਨੇ। ਜੇਕਰ ਤੁਸੀਂ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਇਹ ਫਲ ਤੁਹਾਨੂੰ ਮੌਤ ਦੇ ਮੂੰਹ ਦੇ ਵਿੱਚ ਲੈ ਜਾ ਰਹੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਅੱਜ ਇਸ ਵੇਲੇ ਉਦੋਂ ਹੋਇਆ ਜਦੋਂ ਧਾਕੜ ਸਿਹਤ ਅਫਸਰ ਦੇ ਵੱਲੋਂ, ਦੱਸਦੇ ਕਿ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਨੇ, ਉਹਨਾਂ ਦੀ ਫੂਡ ਸੇਫਟੀ ਟੀਮ ਨੇ ਨਾ ਸਿਰਫ ਹੁਸ਼ਿਆਰਪੁਰ ਬਲਕਿ ਹਿਮਾਚਲ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਲ ਤੇ ਸਬਜ਼ੀ ਦੀ ਸਪਲਾਈ ਕਰਨ ਵਾਲੇ ਲਬਾਲਬ ਗੋਦਾਮ ਦੇ ਵਿੱਚ ਜਿੱਥੇ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਤੇ ਘਟੀਆ ਫਲ ਬਰਾਮਦ ਹੋਏ ਨੇ, ਉੱਥੇ ਹੀ ਇਹਨਾਂ ਨੂੰ ਜੋ ਕਿ ਬੜੇ ਗੰਦੇ ਤਰੀਕੇ ਦੇ ਨਾਲ ਪਕਾਉਣ ਦੇ ਲਈ ਤੇ ਜ਼ਹਿਰੀਲੇ ਕੈਮੀਕਲ ਦੀ ਵਰਤੋਂ ਕਰਨ ਵਾਲੀ ਦਵਾਈ ਦਾ ਜੋ ਕਿ ਜ਼ਖੀਰਾ ਵੀ ਬਰਾਮਦ ਕਰਿਆ, ਜੋ ਕਿ ਕਿਡਨੀ, ਗੁਰਦੇ, ਦਿਲ, ਲੀਵਰ ਦੀਆਂ ਜੋ ਕਿ ਭਿਆਨਕ ਅਤੇ ਕੈਂਸਰ ਵਰਗੀਆਂ ਹੋ ਸਕਦੀਆਂ ਨੇ। ਇਹਨਾਂ ਨੂੰ ਜਿਹੜਾ ਕਿ ਇਹਨਾਂ ਫਲਾਂ ਨੂੰ ਅਖਬਾਰ ਦੇ ਪੇਪਰਾਂ ਦੇ ਵਿੱਚ ਲਪੇਟ ਕੇ ਰੱਖਿਆ ਜਾਂਦਾ ਹੈ, ਜੋ ਕਿ ਪੂਰੀ ਤਰ੍ਹਾਂ ਨਿਯਮਾਂ ਦੇ ਵਿਰੁੱਧ ਹੈ, ਕਿਉਂਕਿ ਅਖਬਾਰ ਦੇ ਉੱਤੇ ਜਿਹੜੀ ਸਾਈ ਲੱਗੀ ਹੁੰਦੀ ਹੈ, ਜਿਹੜੀ ਇੰਕ ਹੁੰਦੀ ਹੈ, ਉਸ ਦੇ ਵਿੱਚ ਦੱਸਦੇ ਕੈਮੀਕਲ ਹੁੰਦਾ ਹੈ ਤੇ ਉਹ ਸਿਹਤ ਦੇ ਉਹ ਵੀ ਕਾਫੀ ਖਰਾਬ ਕਰ ਸਕਦਾ ਹੈ। ਤਾਂ ਅੱਜ ਜਦੋਂ ਸਵੇਰੇ ਜ਼ਿਲ੍ਹਾ ਸਿਹਤ ਅਫਸਰ ਜਾਂ ਫਿਰ ਜਤਿੰਦਰ ਭਾਟੀਆ ਦੇ ਵੱਲੋਂ ਆਪਣੀ ਟੀਮ ਨੂੰ ਲੈ ਕੇ ਹੁਸ਼ਿਆਰਪੁਰ ਦੀ ਸਬਜ਼ੀ ਮੰਡੀ ਦੇ ਵਿੱਚ ਫਰੂਟ ਦੇ ਗੋਦਾਮ ਚੈੱਕ ਕੀਤੇ ਗਏ ਤਾਂ ਹੈਰਾਨ ਹੋ ਗਏ ਜਦੋਂ ਪਪੀਤਾ, ਅੰਬ ਤੇ ਕੇਲੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਹੋਰ ਫਰੂਟ ਗਲੇ ਸੜੇ ਪਾਏ ਗਏ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ। ਜਦੋਂ ਇਹਨਾਂ ਨੂੰ ਪੁੱਛਿਆ ਤੇ ਬਹਾਨਾ ਇਹ ਮਾਰਿਆ ਕਿ ਇਹ ਗਲਿਆ ਹੋਇਆ ਫਰੂਟ ਡੇਅਰੀਆਂ ਵਾਲੇ ਲੈ ਜਾਂਦੇ ਨੇ। ਇਹਨਾਂ ਨੂੰ ਉਹਨਾਂ ਦੱਸਿਆ ਹੈਗਾ ਕਿ ਇਹਨਾਂ ਦੇ ਕੋਲ ਨਾ ਤੇ ਕੋਈ ਫਰੂਟ ਲਾਇਸੈਂਸ ਹੈ ਤੇ ਨਾ ਇਹਨਾਂ ਦੇ ਵੱਲੋਂ ਫੂਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰਦੇ ਨੇ ਤੇ ਕਈ ਵਾਰ ਇਹਨਾਂ ਨੂੰ ਜੋ ਕਿ ਅਵੇਅਰਨੈਸ ਦੇ ਕੈਂਪ ਵੀ ਲਗਾਏ ਗਏ ਨੇ। ਉਹਨਾਂ ਨੇ ਦੱਸਿਆ ਹੈਗਾ ਕਿ ਜ਼ਿਆਦਾਤਰ ਇਹ ਪ੍ਰਵਾਸੀ ਹੀ ਕੰਮ ਕਰਦੇ ਨੇ। ਤਾਂ ਇੱਕ ਵਾਰ ਤੁਸੀਂ ਵੀ ਦੇਖੋ ਇਹ ਤਸਵੀਰਾਂ।
ये इतना गला हुआ सड़ा हुआ तुम खिला रहे हो लोगों को, ये क्या कैसे खिला रहे हो?
ये फेंकने वाला माल है, बाकी सही माल तो वो है।
आपको पता है जिस अखबार में आपने पपीता को लपेटा हुआ है उससे कैंसर होती है लोगों को?
ना, मुझे नहीं पता था, मैं अभी जल्दी हुए हैं, मुझे 10-12 दिन हुए हैं यहाँ पे काम करते हुए।
इसको जो पकाने के लिए तो पुड़ी बरत रहा है लाल सी, कौन सी पुड़ी है वो?
हैं?
जो इसको पकाने के लिए बरत रहे हो तुम लोग, तो क्या बरते हो इसको? पुड़ी जो लगाते हो कैसे बरतते हो इसको?
इस बारे में मुझे नहीं पता सर।
तो इतनी बड़ी पुड़ी पड़ी है, वो कैसी पड़ी है?
मुझे 10-12 दिन हुए, मुझे पता नहीं है इसका प्रोसेसर क्या है।
नहीं, तुम लोग जो गला हुआ पपीता है, जो सड़ा हुआ है, गाय को खिलाते हैं, तो वो कैसे खाते हैं?
ये हाँ, ये हम ये वो लोग ले जो आते हैं पालते हैं, वो लोग ले जाते हैं हमसे।
गाय वाले जो लेकर ले आते हैं तेरे के, तो जो गाय होती है उसको कैंसर नहीं होता इससे?
गाय वाले ले जाते हैं, गाय वाले हैं और जो सुअर पालते हैं, सुअर पालन करते हैं वो लोग।
वो जो जानवर है उनको कैंसर नहीं होगा इनसे?
अब सर हमें नहीं पता, वो लोग ले जाते हैं।
कहाँ के रहने वाले हो तुम?
मैं तो बरेली का रहने वाला हूँ, मुझे अभी 10-12 दिन हुए यहाँ पे आए हुए।
तो आप मुस्लिम हैं?
हाँ।
तो आपको पता नहीं चाहिए, आपके धर्म में ऐसा लिखा है कोई जो गाय हैं, जो जानवर हैं, जो लोग हैं, उनको ऐसा खाना खिलाना चाहिए, ऐसा फ्रूट खिलाना चाहिए, आपको पता है इस बारे में?
सर मुझे तो ये भी नहीं पता है कि क्या है। मैं जरी का काम करता हूँ, मुझे 10-12 दिन हुए इस काम में आए हुए।
आपका मालिक कहाँ है?
हैं?
कौन है मालिक इसका?
मालिक सफ़ी हैं, सफ़ी अंसारी।
वो कहाँ के है?
वो हैं यहीं पर रहते हैं, मैचंदी के।
अब कहाँ है?
मैचंदी में है, उनके पिताजी एक्सपायर हो गए हैं, वहीं पे गए हुए हैं।
ਮੇਰਾ ਨਾਮ ਸਤੀਸ਼ ਕੁਮਾਰ।
ਹੈ ਸਤੀਸ਼ ਕੁਮਾਰ ਜੀ, ਇਹ ਗਲਿਓ ਅੰਬ ਵੇਚਦੇ ਲੋਕਾਂ ਨੂੰ, ਤੁਹਾਨੂੰ ਪਤਾ ਨਹੀਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ?
ਸਤੀਸ਼ ਕੁਮਾਰ। ਭਾਜੀ, ਗੱਲ ਤਾਂ ਸੁਣੋ ਪ੍ਰਧਾਨ ਜੀ, ਨਿੱਕੋ ਪਿੱਛੋਂ ਪਿੱਛੋਂ ਆਉਂਦਾ, ਅਸੀਂ ਤਾਂ ਭਰਦੇ ਨੇ ਭਰਾ ਜੀ।
ਵੇਚ ਤਾਂ ਇਸ ਵੇਲੇ ਤੁਸੀਂ ਰਹੇ ਆ, ਪਿੱਛੋਂ ਜੋ ਮਰਜ਼ੀ ਆਵੇ।
ਨਹੀਂ, ਹੁਣ ਮੇਰੀ ਗੱਲ ਸੁਣੋ, ਬੰਦਾ ਬਿਮਾਰ ਹੋ ਜਾਂਦਾ ਤਾਂ ਇਹ ਤਾਂ ਅੰਬ ਕੇ ਆਪ।
ਅੱਛਾ, ਤੁਹਾਨੂੰ ਬੰਦੇ ਦਾ ਅੰਬ ਦੀ ਕੀਮਤ 'ਚ ਕੁਝ ਨਹੀਂ ਪਤਾ?
ਨਹੀਂ ਨਹੀਂ, ਮੈਂ ਕਿਹਾ ਬੰਦੇ ਬਿਮਾਰ ਵੈਸੇ ਹੋ ਜਾਂਦੇ ਆ, ਇਹ ਇਹਨਾਂ ਚੀਜ਼ਾਂ ਨਾਲ ਹੀ ਥੋੜ੍ਹੀ ਹੁੰਦੇ ਆ, ਹੋਰ ਗੱਲਾਂ ਨਾਲ ਵੀ ਹੋ ਹੀ ਜਾਂਦੇ।
ਹਾਂ, ਮਤਲਬ ਤੁਹਾਨੂੰ ਬੰਦੇ ਤੇ ਅੰਬ ਦੀ ਕੀਮਤ 'ਚ ਕੋਈ ਪਤਾ ਜਾਂ ਬੰਦੇ ਦੀ ਜਾਨ 'ਚ ਅੰਬ ਦੀ?
ਉਹ ਨਹੀਂ ਪਤਾ ਤਾਂ ਹੈ ਆਪ। ਹੁਣ ਦੱਸੋ ਭਰਾ ਜੀ, ਅਸੀਂ ਤਾਂ ਪਿੱਛੋਂ ਭੇਜਦੇ ਨੇ, ਤੁਸੀਂ ਆਪ ਸਮਝਦਾਰ।
ਨਹੀਂ, ਤੁਸੀਂ ਤਾਂ ਵਧੀਆ ਵੇਚੋ ਲੋਕਾਂ ਨੂੰ।
ਅਸੀਂ ਕੱਢ ਕੇ ਵੇਚਦੇ ਹਾਂ, ਅਸੀਂ ਕਿਹੜਾ ਵਿੱਚ ਵੇਚਦੇ ਹਾਂ? ਵਿੱਚ ਥੋੜ੍ਹੀ ਵੇਚਦੇ ਹਾਂ।
ਪੰਜਾਬ ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ IAS, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਹੈ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਸਾਹਿਬ ਨੇ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲਗਾਇਆ ਜਾ ਰਿਹਾ।
ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਹੈ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਧਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ। ਔਰ ਇਸ ਦੇ ਨਾਲ ਵੀ ਜੋ FSSAI ਜੇ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਦੇ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ ਲਈ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ ਇੰਨੀ ਦੇਰ ਤੱਕ।
ਠੀਕ ਹੈ।